ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਬਜ਼ੁਰਗਾਂ ਦੁਆਰਾ ਦੱਸੇ ਕੁਝ ਨੁਸਖੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਨੰਬਰ 1, ਦਾਲਚੀਨੀ ਤੁਹਾਡਾ ਭਾਰ ਘਟਾਉਣ ਵਿੱਚ ਮਦਦ ਕਰ ਸਕਦੀ ਹੈ। ਤੁਸੀਂ ਪਾਣੀ ਦੇ ਵਿੱਚ ਇੱਕ ਚੁਟਕੀ ਦਾਲਚੀਨੀ ਪਾਊਡਰ ਮਿਲਾ ਕੇ ਨਿਰਣੇ ਕਾਲਜੇ ਜ਼ਰੂਰ ਪੀਓ। ਨੰਬਰ 2, ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ ਉਹਨਾਂ ਨੂੰ ਰਾਤ ਨੂੰ ਅਜਵਾਇਣ ਖਾ ਕੇ ਸੌਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦਾ ਪੇਟ ਸਾਫ਼ ਹੋ ਜਾਏਗਾ, ਕਿਉਂਕਿ ਅਜਵਾਇਣ ਵਿੱਚ ਥਾਈਮੋਲ ਨਾਮਕ ਤੱਤ ਪਾਇਆ ਜਾਂਦਾ ਹੈ, ਜਿਸ ਨਾਲ ਪੇਟ ਸਾਫ਼ ਕਰਨ ਵਿੱਚ ਮਦਦ ਮਿਲਦੀ ਹੈ। ਨੰਬਰ 3, ਅਲੋਵੇਰਾ ਚਮੜੀ ਨੂੰ ਨਿਖਾਰਦਾ ਹੈ। ਤੁਸੀਂ ਹਫ਼ਤੇ ਵਿੱਚ 2 ਜਾਂ 3 ਵਾਰ ਚਮੜੀ ਉੱਤੇ ਅਲੋਵੇਰੇ ਦੀ ਜੈਲ ਜ਼ਰੂਰ ਲਗਾਓ। ਨੰਬਰ 4, ਅਸਥਮੇ ਦੇ ਮਰੀਜ਼ਾਂ ਨੂੰ ਦੁੱਧ ਅਤੇ ਕੇਲਾ ਇੱਕ ਸਾਥ ਕਦੇ ਵੀ ਨਹੀਂ ਖਾਣਾ ਚਾਹੀਦਾ। ਇਸ ਨਾਲ ਉਹਨਾਂ ਨੂੰ ਕਫ ਦੀ ਸਮੱਸਿਆ ਹੋ ਸਕਦੀ ਹੈ ਅਤੇ ਅਸਥਮੇ ਦਾ ਖਤਰਾ ਵੱਧ ਸਕਦਾ ਹੈ। ਨੰਬਰ 5, ਵਾਲ ਝੜ ਰਹੇ ਹਨ ਤਾਂ ਵਾਲਾਂ ਉੱਤੇ ਗੰਢੇ ਦਾ ਰਸ ਲਗਾਓ। ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨਾਲ ਚੰਗੀ ਖੁਰਾਕ ਵੀ ਖਾਓ, ਜਿਸ ਵਿੱਚ ਹਾਈ ਪ੍ਰੋਟੀਨ ਡਾਈਟ ਹੋਵੇ। ਨੰਬਰ 6, ਜਿਨ੍ਹਾਂ ਦੀ ਲੰਬਾਈ ਘੱਟ ਹੁੰਦੀ ਹੈ ਨਾ, ਉਹਨਾਂ ਨੂੰ ਪਪੀਤੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ ਅਤੇ 8 ਤੋਂ 9 ਘੰਟਿਆਂ ਦੀ ਨੀਂਦ ਵੀ ਜ਼ਰੂਰ ਲੈਣੀ ਚਾਹੀਦੀ ਹੈ। ਇਸ ਨਾਲ ਤੁਹਾਡੀ ਲੰਬਾਈ ਨੂੰ ਬਹੁਤ ਫਰਕ ਪਏਗਾ। ਨੰਬਰ 7, ਨਿੰਬੂ ਦੇ ਬੀਜ ਖਾਣ ਨਾਲ ਕਾਫੀ ਬਿਮਾਰੀਆਂ ਖਤਮ ਹੋ ਜਾਂਦੀਆਂ ਹਨ। ਇਸ ਲਈ ਨਿੰਬੂ ਪਾਣੀ ਪੀਣ ਵੇਲੇ ਬੀਜ ਆ ਜਾਣ ਤਾਂ ਤੁਹਾਨੂੰ ਖਾ ਲੈਣੇ ਚਾਹੀਦੇ ਹਨ। ਨੰਬਰ 8, ਜੇਕਰ ਤੁਸੀਂ ਆਪਣੇ ਚਿਪਕੇ ਹੋਏ ਚਿਹਰੇ ਨੂੰ ਮੋਟਾ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ। ਇਸ ਵਿੱਚ ਮੌਜੂਦਾ antioxidant vitamin B, A, C ਹੁੰਦਾ ਹੈ, ਜਿਸ ਨਾਲ ਸਕਿਨ ਦੇ ਨਾਲ ਚਿਹਰੇ ਦਾ ਮੋਟਾਪਾ ਵੀ ਵੱਧਦਾ ਹੈ। ਨੰਬਰ 9, ਰੋਜ਼ਾਨਾ ਸਵੇਰੇ ਕੜ੍ਹੀ ਪੱਤੇ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ weight ਘੱਟ ਹੋਣ ਲੱਗ ਜਾਂਦਾ ਹੈ। ਨੰਬਰ 7, ਜੇਕਰ ਤੁਸੀਂ ਆਪਣੀਆਂ ਹੱਡੀਆਂ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਖਸਖਸ ਨੂੰ ਦੁੱਧ ਵਿੱਚ ਮਿਲਾ ਕੇ ਪੀਣ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਦਰਅਸਲ ਖਸਖਸ ਅਤੇ ਦੁੱਧ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਹੱਡੀਆਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ। ਇਸ ਦਾ ਰੋਜ਼ਾਨਾ ਸੇਵਨ ਕਰਨ ਨਾਲ ਜੋੜਾਂ ਦੇ ਦਰਦ ਅਤੇ ਹੱਡੀਆਂ ਨਾਲ ਜੁੜੀਆਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਨੰਬਰ 10, ਘਰ ਦੇ ਮੁੱਖ ਦਰਵਾਜ਼ੇ ਤੇ ਅੰਬ ਦੇ ਪੱਤੇ ਲਟਕਾਉਣ ਨਾਲ ਪਰਿਵਾਰ ਨੂੰ ਬੁਰੀ ਨਜ਼ਰ ਨਹੀਂ ਲੱਗਦੀ, ਸਾਥ ਹੀ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਵੀ ਨਹੀਂ ਹੋਵੇਗਾ। ਨੰਬਰ 11, ਖਾਣੇ ਦੇ ਟਾਈਮ ਇੱਕ ਹਰੀ ਮਿਰਚ ਜ਼ਰੂਰ ਖਾਓ। ਇਸ ਨਾਲ ਤੁਹਾਡੀ ਨਜ਼ਰ ਤੇਜ਼ ਹੋਵੇਗੀ ਤੇ ਆਪ ਕਈ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਨੰਬਰ 12, ਜੇਕਰ ਵਾਲਾਂ ਨੂੰ ਝੜਨ ਤੋਂ ਰੋਕਣਾ ਹੈ ਤਾਂ ਵਾਲਾਂ ਵਿੱਚ ਹਮੇਸ਼ਾ ਗੁਣਗੁਣਾ ਤੇਲ ਹੀ ਲਗਾਉਣਾ ਚਾਹੀਦਾ ਹੈ। ਨੰਬਰ 13, ਛੋਟੇ ਬੱਚਿਆਂ ਨੂੰ ਸਰ੍ਹੋਂ ਦੇ ਸਿਰਹਾਣੇ 'ਤੇ ਸਵਾਉਣ ਨਾਲ ਉਹਨਾਂ ਦੇ ਸਿਰ 'ਤੇ ਆਕਾਰ ਗੋਲ ਰਹਿੰਦਾ ਹੈ। ਬੱਚਿਆਂ ਦੇ ਲਈ ਸਰ੍ਹੋਂ ਦਾ ਸਿਰਹਾਣਾ ਬਹੁਤ ਹੀ ਜ਼ਰੂਰੀ ਫਾਇਦੇਮੰਦ ਹੁੰਦਾ ਹੈ। ਨੰਬਰ 14, ਜੇਕਰ ਤੁਸੀਂ ਲੰਬੇ ਸਮੇਂ ਤੱਕ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਮੁਕਤ ਰੱਖਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਗੁੱਸੇ 'ਤੇ ਕੰਟਰੋਲ ਰੱਖੋ। ਨੰਬਰ 15, ਦਿਮਾਗੀ ਪਰੇਸ਼ਾਨੀ ਹੋਵੇ ਤਾਂ ਸਟ੍ਰੈਸ ਹੋਵੇ, ਨੀਂਦ ਪੂਰੀ ਲਵੋ। ਛੋਟੀ ਇਲਾਇਚੀ ਖਾ ਸਕਦੇ ਹਾਂ। ਇਲਾਇਚੀ ਵਿੱਚ ਇੱਦਾਂ ਦੇ ਤੱਤ ਹੁੰਦੇ ਹਨ ਜਿਹੜੇ ਸਟ੍ਰੈਸ ਨੂੰ ਕੰਟਰੋਲ ਕਰ ਸਕਦੇ ਹਨ। ਸਾਨੂੰ ਪੂਰੀ ਨੀਂਦ ਲੈਣੀ ਚਾਹੀਦੀ ਹੈ। ਨੀਂਦ ਦਾ ਅਸਰ ਸਾਡੇ ਚਿਹਰੇ ਉੱਤੇ ਵੀ ਦਿਖਾਈ ਦਿੰਦਾ ਹੈ, ਜਿਸ ਨਾਲ ਅਸੀਂ ਬੁੱਢੇ ਨਜ਼ਰ ਆਉਣ ਲੱਗ ਜਾਂਦੇ ਹਾਂ। ਇਸ ਲਈ ਨੀਂਦ ਘੱਟ ਤੋਂ ਘੱਟ 7-8 ਘੰਟੇ ਜ਼ਰੂਰ ਲਓ। ਨੰਬਰ 16, ਚਿਹਰੇ 'ਤੇ ਟਮਾਟਰ ਨੂੰ ਕੱਟ ਕੇ ਟਮਾਟਰ ਵਿੱਚ ਥੋੜ੍ਹੀ ਜਿਹੀ ਕਾਫੀ ਪਾਊਡਰ ਮਿਲਾ ਕੇ ਚਿਹਰੇ 'ਤੇ ਹਲਕੇ ਹੱਥਾਂ ਨਾਲ 1-2 ਮਿੰਟ ਵਾਸਤੇ ਮਸਾਜ ਕਰਨੀ ਚਾਹੀਦੀ ਹੈ। ਚਿਹਰਾ ਤੁਹਾਡਾ ਖਿਲ ਉੱਠੇਗਾ। ਟਮਾਟਰ ਵਿੱਚ ਲਿਕੋਪਿਨ ਨਾਮ ਦਾ ਤੱਤ ਹੁੰਦਾ ਹੈ ਜਿਹੜਾ ਚਮੜੀ ਨੂੰ ਨਿਖਾਰਦਾ ਹੈ। ਨੰਬਰ 17, ਰੋਜ਼ਾਨਾ ਸੌਂਫ ਵਾਲਾ ਦੁੱਧ ਪੀਣ ਨਾਲ ਤੁਹਾਡਾ ਰੰਗ ਗੋਰਾ ਹੋਣ ਲੱਗ ਜਾਂਦਾ ਹੈ, ਕਿਉਂਕਿ ਦੁੱਧ ਵਿੱਚ ਪ੍ਰੋਟੀਨ ਅਤੇ ਫੈਟ ਕਾਫੀ ਮਾਤਰਾ ਵਿੱਚ ਹੁੰਦੀ ਹੈ। ਨੰਬਰ 18, ਖਾਣਾ ਖਾਣ ਤੋਂ ਤੁਰੰਤ ਬਾਅਦ ਫਰੂਟ ਨਹੀਂ ਖਾਣੇ ਚਾਹੀਦੇ। ਇਸ ਨਾਲ ਤੁਹਾਡੇ ਲਿਵਰ ਨੂੰ ਨੁਕਸਾਨ ਪਹੁੰਚਦਾ ਹੈ, ਕਿਉਂਕਿ ਭੋਜਨ ਦੇ ਨਾਲ ਫਰੂਟ ਜਲਦੀ ਨਹੀਂ ਪਚਦਾ। ਨੰਬਰ 19, ਜੇਕਰ ਤੁਸੀਂ ਹਮੇਸ਼ਾ ਰਾਤ ਨੂੰ ਚੌਲ ਖਾਂਦੇ ਹੋ ਤਾਂ ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ, ਕਿਉਂਕਿ ਚੌਲ ਕਾਰਬ ਨਾਲ ਭਰਪੂਰ ਹੁੰਦੇ ਹਨ। ਨੰਬਰ 20, ਖਾਣੇ ਵਿੱਚ ਅੰਕੁਰਿਤ ਅਨਾਜ ਲੈਣ ਲਈ ਸਰੀਰ ਵਿੱਚੋਂ ਵਿਸ਼ਾਲਕ ਤੱਤ ਖਤਮ ਹੋ ਜਾਂਦੇ ਹਨ ਅਤੇ ਨਵਾਂ ਖੂਨ ਬਣਦਾ ਸ਼ੁਰੂ ਹੋ ਜਾਂਦਾ ਹੈ। ਸਰੀਰ ਤਰੋਤਾਜ਼ਾ ਮਹਿਸੂਸ ਕਰਦਾ ਹੈ। ਨੰਬਰ 21, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਅੰਜੀਰਾਂ ਭਿਓ ਕੇ ਖਾਓ। ਇਸ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਤੋਂ ਰਾਹਤ ਮਿਲੇਗੀ। ਅੰਜੀਰ ਵਿੱਚ ਫਾਈਬਰ ਕਾਫੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਨੰਬਰ 22, ਜ਼ਮੀਨ 'ਤੇ ਸੌਣ ਨਾਲ ਕਮਰ ਦਰਦ ਤੋਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ, ਕਿਉਂਕਿ ਇਸ ਨਾਲ ਰੀੜ੍ਹ ਦੀ ਹੱਡੀ ਨੂੰ ਆਰਾਮ ਮਿਲਦਾ ਹੈ। ਨੰਬਰ 23, ਜਲਦੀ ਸੌਣ ਵਾਲਾ ਅਤੇ ਜਲਦੀ ਉੱਠਣ ਵਾਲਾ ਇਨਸਾਨ ਹਮੇਸ਼ਾ ਤਰੋਤਾਜ਼ਾ ਦਿਖਾਈ ਦਿੰਦਾ ਹੈ ਅਤੇ ਚਿਹਰੇ 'ਤੇ ਗਲੋ ਵੀ ਰਹਿੰਦੀ ਹੈ। ਨੰਬਰ 24, ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਗਈਆਂ ਹਨ ਤਾਂ ਸਰ੍ਹੋਂ ਦੇ ਤੇਲ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਅੱਡੀਆਂ 'ਤੇ ਲਗਾਓ, ਬਿਲਕੁਲ ਠੀਕ ਹੋ ਜਾਣਗੀਆਂ ਅਤੇ ਦਰਦ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 25, ਕਈ ਔਰਤਾਂ ਨੂੰ ਸਵੇਰੇ ਸਵੇਰੇ ਬਿਸਤਰ 'ਤੇ ਹੀ ਚਾਹ ਪੀਣ ਦੀ ਆਦਤ ਹੁੰਦੀ ਹੈ। ਇਸ ਨਾਲ ਐਸਿਡਿਟੀ ਤੇ ਜਲਣ ਦੀ ਸਮੱਸਿਆ ਵੱਧਦੀ ਹੈ। ਇਸ ਲਈ ਪਹਿਲਾਂ ਪਾਣੀ ਜ਼ਰੂਰ ਪੀਓ। ਨੰਬਰ 26, ਜੇਕਰ ਤੁਸੀਂ ਵਾਰ-ਵਾਰ ਛਿੱਕਾਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਇਲਾਇਚੀ ਨੂੰ ਮੂੰਹ ਵਿੱਚ ਰੱਖ ਕੇ ਦਬਾ ਲਓ, ਹੌਲੀ-ਹੌਲੀ ਉਸ ਨੂੰ ਚਬਾਓ, ਇਸ ਨਾਲ ਤੁਹਾਨੂੰ ਫਾਇਦਾ ਹੋਵੇਗਾ। ਨੰਬਰ 27, ਜੇਕਰ ਤੁਸੀਂ ਆਪਣੇ ਪੈਰਾਂ ਦੇ ਨਹੁੰਆਂ 'ਤੇ ਸਰ੍ਹੋਂ ਦਾ ਤੇਲ ਲਗਾਉਂਦੇ ਹੋ ਤਾਂ ਅੱਖਾਂ ਦੀ ਖੁਜਲੀ, ਲਾਲੀ ਅਤੇ ਜਲਣ ਠੀਕ ਹੋ ਜਾਂਦੀਆਂ ਹਨ ਅਤੇ ਨਹੁੰ ਸਾਫ਼ ਹੋ ਜਾਂਦੇ ਹਨ। ਨੰਬਰ 28। ਜਿਹੜੇ ਲੋਕ ਝੁੱਕ ਕੇ ਪੜ੍ਹਾਈ ਕਰਦੇ ਹਨ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਅੱਖਾਂ ਦੀ ਰੋਸ਼ਨੀ, ਫੇਫੜਿਆਂ 'ਤੇ ਬਹੁਤ ਹੀ ਬੁਰਾ ਅਸਰ ਪੈਂਦਾ ਹੈ। ਇਸ ਲਈ ਕਦੇ ਵੀ ਝੁੱਕ ਕੇ ਪੜ੍ਹਾਈ ਨਾ ਕਰਨ, ਹਮੇਸ਼ਾ ਸਿੱਧੇ ਬੈਠ ਕੇ ਹੀ ਪੜ੍ਹੋ। ਨੰਬਰ 29। ਜੇਕਰ ਤੁਹਾਡੇ ਵਾਲ ਝੜਦੇ ਹਨ ਤਾਂ ਆਪਦੇ ਘਰ ਵਿੱਚ ਜੇਕਰ ਅਨਾਰ ਦਾ ਬੂਟਾ ਹੈ ਤਾਂ ਅਨਾਰ ਦੇ ਫੁੱਲਾਂ ਨੂੰ ਤੋੜ ਲਓ ਅਤੇ ਗੁੱਲੜ ਦੇ ਵਿੱਚ ਦਹੀਂ ਦੀ ਪੇਸਟ ਬਣਾ ਕੇ ਆਪਣੇ ਸਿਰ ਵਿੱਚ ਲਗਾਉਣਾ ਚਾਹੀਦਾ ਹੈ। ਇਸ ਨਾਲ ਵਾਲ ਨਹੀਂ ਝੜਦੇ ਤੇ ਬਿਲਕੁਲ ਸਿਲਕੀ ਤੇ ਮੁਲਾਇਮ ਬਣ ਜਾਣਗੇ ਅਤੇ ਸਿੱਕਰੀ ਤੋਂ ਵੀ ਰਾਹਤ ਮਿਲੇਗੀ। ਨੰਬਰ 30। ਜੇਕਰ ਤੁਸੀਂ ਮੱਛਰਾਂ ਤੋਂ ਪਰੇਸ਼ਾਨ ਹੋ ਤਾਂ ਸੌਂਦੇ ਵਕਤ ਆਪਣੇ ਪਾਸ ਨਮਕੀਨ ਪਾਣੀ ਭਰ ਕੇ ਰੱਖੋ। ਪੂਰੀ ਰਾਤ ਮੱਛਰ ਤੁਹਾਡੇ ਤੋਂ ਦੂਰ ਰਹਿਣਗੇ ਅਤੇ ਮਲੇਰੀਆ ਵਰਗੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ। ਨੰਬਰ 31। ਕਦੇ ਵੀ ਸਾਨੂੰ ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਨਹੀਂ ਝਟਕਾਉਣੀ ਚਾਹੀਦੀਆਂ। ਇਸ ਨਾਲ ਹੱਡੀਆਂ ਦੀ ਬਿਮਾਰੀ ਹੋ ਸਕਦੀ ਹੈ ਅਤੇ ਦੱਸਦੇ ਹਨ ਕਿ ਉਂਗਲਾਂ ਨੂੰ ਝਟਕਾਉਣ ਨਾਲ ਅੱਖਾਂ ਦੇ ਨੀਚੇ ਡਾਰਕ ਸਰਕਲ ਤੇ ਕਈ ਹੋਰ ਪਰੇਸ਼ਾਨੀਆਂ ਹੁੰਦੀਆਂ ਹਨ। ਸਾਨੂੰ ਹਮੇਸ਼ਾ ਅਜਿਹਾ ਕਰਨ ਤੋਂ ਬਚਣਾ ਚਾਹੀਦਾ ਹੈ। ਨੰਬਰ 32। ਖਜੂਰ ਦੇ ਨਾਲ ਵੱਡੀ ਇਲਾਇਚੀ ਖਾਣ ਨਾਲ ਬੁੱਢੀਆਂ ਔਰਤਾਂ ਵੀ ਜਵਾਨ ਨਜ਼ਰ ਆਉਂਦੀਆਂ ਹਨ। ਨੰਬਰ 33। ਜੇਕਰ ਤੁਹਾਨੂੰ ਅਕਸਰ ਬਦਲਦੇ ਮੌਸਮ ਵਿੱਚ ਖੰਘ ਹੋ ਜਾਂਦੀ ਹੈ ਤਾਂ ਤੁਹਾਨੂੰ ਇਹ ਉਪਾਅ ਸ਼ੁਰੂ ਕਰ ਦੇਣਾ ਚਾਹੀਦਾ ਹੈ। 2 ਤੋਂ 3 ਗ੍ਰਾਮ ਹਲਦੀ ਨੂੰ 1 ਚਮਚਾ ਘਿਓ ਜਾਂ ਸ਼ੱਕਰ ਦੇ ਨਾਲ ਦਿਨ ਵਿੱਚ 2 ਵਾਰ ਚੱਟਣਾ ਚਾਹੀਦਾ ਹੈ। ਇਸ ਨਾਲ ਖਾਂਸੀ ਰੁਕ ਜਾਵੇਗੀ। ਇਸ ਨਾਲ ਹੀ ਗਰਮ ਦੁੱਧ ਵਿੱਚ ਗੁੜ ਪਾ ਕੇ ਪੀਣਾ ਚਾਹੀਦਾ ਹੈ। ਨੰਬਰ 34। ਗੁੜ ਵਾਲੇ ਚੌਲ ਖਾਣ ਨਾਲ ਕਦੇ ਵੀ ਖਾਂਸੀ ਅਤੇ ਗਲੇ ਦੀ ਖੁਰਕ ਜੈਸੀ ਦਿੱਕਤ ਨਹੀਂ ਹੋਵੇਗੀ। ਨੰਬਰ 35। ਚਿਹਰੇ ਤੋਂ ਮੇਕਅਪ ਉਤਾਰਨ ਲਈ ਕੱਚੇ ਦੁੱਧ ਦਾ ਇਸਤੇਮਾਲ ਕਰੋ। ਇਸ ਨਾਲ ਤੁਹਾਨੂੰ ਕੋਈ ਐਲਰਜੀ ਨਹੀਂ ਹੁੰਦੀ ਅਤੇ ਨਾਲ ਮੇਕਅਪ ਵੀ ਆਸਾਨੀ ਨਾਲ ਉਤਰ ਜਾਵੇਗਾ, ਸਕਿਨ ਵੀ ਠੀਕ ਰਹੇਗੀ। ਨੰਬਰ 36। ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਹਨ, ਉਹਨਾਂ ਨੂੰ ਅਰੰਡੀ ਦੇ ਤੇਲ ਵਿੱਚ ਥੋੜ੍ਹੀ ਜਿਹੀ ਮੇਥੀ ਦਾਣੇ ਪਾ ਕੇ ਵਾਲਾਂ ਦੀਆਂ ਜੜ੍ਹੀਆਂ ਵਿੱਚ ਲਗਾਉਣਾ ਚਾਹੀਦਾ ਹੈ। ਇਸ ਨਾਲ ਵਾਲ ਮਜ਼ਬੂਤ ਅਤੇ ਕਾਲੇ ਹੋਣਗੇ। ਅਜਿਹਾ ਹਫ਼ਤੇ ਵਿੱਚ 2 ਵਾਰ ਕੀਤਾ ਜਾਵੇ। ਨੰਬਰ 37। ਚਿਹਰੇ 'ਤੇ ਦਾਣੇ ਨਿਕਲ ਰਹੇ ਹੋਣ ਤਾਂ ਚਿਹਰੇ ਨੂੰ ਗਿੱਲਾ ਕਰਕੇ ਫਟਕੜੀ ਨਾਲ ਹਲਕੇ ਹੱਥਾਂ ਨਾਲ ਪੂਰੇ ਚਿਹਰੇ ਦੀ 2-3 ਮਿੰਟਾਂ ਲਈ ਮਸਾਜ ਕਰੋ। ਦਾਣੇ ਜਲਦੀ ਖਤਮ ਹੋ ਜਾਣਗੇ ਅਤੇ ਚਮੜੀ ਵੀ ਮੁਲਾਇਮ ਹੁੰਦੀ ਹੈ। ਨੰਬਰ 38। ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਬਦਾਮ ਖਾ ਕੇ ਉੱਪਰ ਦੀ ਦੁੱਧ ਪੀ ਲਓ। ਇਸ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ, ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲੇਗੀ ਅਤੇ ਵਾਲਾਂ ਲਈ ਵੀ ਫਾਇਦੇਮੰਦ ਹੁੰਦਾ ਹੈ। ਨੰਬਰ 39। ਗੁਰਦੇ ਦੀ ਪੱਥਰੀ ਖਤਮ ਕਰਨ ਲਈ ਪੁਦੀਨੇ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਇਸ ਨਾਲ ਪੱਥਰੀ ਟੁੱਟ ਕੇ ਡਿੱਗ ਜਾਂਦੀ ਹੈ। ਨੰਬਰ 40। ਜੇਕਰ ਖੁਸ਼ਕੀ ਨਾਲ ਆਵਾਜ਼ ਬੈਠ ਜਾਵੇ ਤਾਂ 7 ਬਦਾਮ, 7 ਕਾਲੀਆਂ ਮਿਰਚਾਂ ਵਿੱਚ ਖੰਡ ਮਿਲਾ ਕੇ ਚੱਟ ਲਓ, ਆਵਾਜ਼ ਬਿਲਕੁਲ ਸਹੀ ਹੋ ਜਾਵੇਗੀ।
ਦੋਸਤੋ, ਇਹ ਵੀਡੀਓ ਆਮ ਜਾਣਕਾਰੀ ਦੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੇ ਬਜ਼ੁਰਗਾਂ ਤੱਕ ਜ਼ਰੂਰ ਪਹੁੰਚਾਓ। ਇਸ ਨਾਲ ਉਹ ਵੀ ਇਹ ਵੀਡੀਓ ਦੇਖ ਸਕਣਗੇ ਤੇ ਕੋਈ ਨਾ ਕੋਈ ਨੁਸਖਾ ਉਹਨਾਂ ਦੇ ਕੰਮ ਜ਼ਰੂਰ ਆਏਗਾ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।